ਬਾਲਾਮੁਰਾ ਬਾਰਾਮੂਲਾ ਪਾਤਸ਼ਾਹੀ ਛੇਵੀਂ ਗੁਰਦੁਆਰੇ ਤੋਂ ਅਸੀਂ ਨਿਕਲੇ ਸੀਗੇ ਤੇ ਇਸ ਰਸਤੇ ਤੋਂ ਆਏ ਹੈਗੇ ਬਾਰਾਮੂਲਾ ਪੁਲਵਾਮਾ ਦੇ ਵਿੱਚ। ਤੇ ਅੱਗੇ ਆਪਾਂ ਗੱਡੀ ਪਾਰ ਬਾਹਰੀ ਸਾਈਡ ਪਾਰਕ ਕਰਤੀ ਹੈਗੀ। ਇੱਥੇ ਹੀ ਗੁਰਦੁਆਰਾ ਛਠੀ ਪਾਤਸ਼ਾਹੀ ਸ਼ਾਦੀ ਮਰਗ ਪੁਲਵਾਮਾ ਹੈਗਾ। ਅੰਦਰ ਚੱਲਦੇ ਹਾਂ, ਕਰਦੇ ਹਾਂ ਦਰਸ਼ਨ। ਟਾਈਮ ਜਿਹੜਾ ਹੈਗਾ ਸੱਤ ਵਜੇ ਦਾ ਹੋ ਗਿਆ ਹੈਗਾ ਤਕਰੀਬਨ ਇੱਥੇ। ਇਹ ਜਿਹੜਾ ਹੈਗਾ ਇੱਥੇ ਜੋੜਾ ਘਰ ਹੈਗਾ, ਇੱਥੇ ਜੋੜੇ ਉਤਾਰ ਦਾਂਗੇ, ਅੰਦਰ ਚੱਲ ਕੇ ਕਰਦੇ ਹਾਂ ਦਰਸ਼ਨ। ਜੋੜਾ ਘਰ 'ਚ ਜੋੜਾ ਖੋਲ੍ਹਣ ਤੋਂ ਬਾਅਦ ਨਾ ਸਾਹਮਣੇ ਹੀ ਸ਼੍ਰੀ ਹਰਗੋਬਿੰਦ ਨਿਵਾਸ ਹੈਗਾ ਅਤੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਸਾਦੀ ਮਾਰਗ ਪੁਲਵਾਮਾ, ਅਤੇ ਖੱਬੇ ਹੱਥ ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਹੈਗਾ। ਸਾਨੂੰ ਜਿਹੜਾ ਰੂਮ ਮਿਲਿਆ ਹੈਗਾ ਪਾਤਸ਼ਾਹੀ ਛੇਵੀਂ ਸ਼੍ਰੀ ਗੁਰੂ ਹਰਗੋਬਿੰਦ ਨਿਵਾਸ 'ਤੇ ਮਿਲਿਆ ਹੈਗਾ। ਇੱਧਰ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ਼ਾਦੀ ਮਾਰਗ Pulwama Kashmir. ਅੰਦਰ ਚੱਲ ਕੇ ਕਰਾਂਗੇ ਗੁਰੂ ਘਰ ਦੇ ਦਰਸ਼ਨ। ਹਲੇ ਦੀਵਾਨ ਸ਼ੁਰੂ ਨਹੀਂ ਹੋਇਆ। ਅਤੇ ਅੰਦਰ ਇੱਧਰ ਜਿਹੜਾ ਹੈਗਾ ਸਾਨੂੰ ਰੂਮ ਮਿਲਿਆ ਸ਼੍ਰੀ ਗੁਰੂ ਹਰਗੋਬਿੰਦ ਨਿਵਾਸ ਦੇ ਵਿੱਚ। ਇੱਧਰ ਜਿਹੜਾ ਹੈਗਾ ਸ਼੍ਰੀ ਗੁਰੂ ਅਰਜਨ ਦੇਵ ਜੀ ਨਿਵਾਸ ਸਥਾਨ ਹੈਗਾ। ਅਤੇ ਦਰਬਾਰ ਦੇ ਵਿੱਚ ਮੱਥਾ ਟੇਕ ਲਿਆ ਸੀਗਾ। ਬਸ ਹੁਣ ਜਦੋਂ ਹੀ ਦੀਵਾਨ ਸ਼ੁਰੂ ਹੋਏਗਾ ਉਦੋਂ ਫਿਰ ਅਸੀਂ ਅੰਦਰ ਜਿਹੜਾ ਹੈਗਾ ਦਰਸ਼ਨ ਕਰਾਂਗੇ। ਇਤਿਹਾਸ ਇੱਥੇ ਲਿਖਿਆ ਹੋਇਆ ਹੈਗਾ, ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਗੁਰਦੁਆਰਾ ਸ਼੍ਰੀ ਸ਼ਦੀ ਮਾਰਗ ਸਾਹਿਬ ਜ਼ਿਲ੍ਹਾ ਪੁਲਵਾਮਾ ਜੰਮੂ ਅਤੇ ਕਸ਼ਮੀਰ ਦੇ ਪਿੰਡ ਦੇ ਨੇੜੇ ਸਥਿਤ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਪਣੇ ਕਸ਼ਮੀਰ ਦੌਰੇ 'ਤੇ ਆਏ ਸਨ। ਗੁਰੂ ਸਾਹਿਬ ਚਿਨਾਰ ਦੇ ਦਰੱਖਤ ਥੱਲੇ ਬੈਠ ਗਏ। ਸੰਗਤ ਨੇ ਗੁਰੂ ਸਾਹਿਬ ਦੇ ਆਸ਼ੀਰਵਾਦ ਅਤੇ ਦਰਸ਼ਨ ਵੇਖਣ ਲਈ ਆਉਣਾ ਸ਼ੁਰੂ ਕੀਤਾ। ਸੰਗਤ ਨੇ ਗੁਰੂ ਸਾਹਿਬ ਲਈ ਸ਼ਹਿਦ ਦਾ ਕਟੋਰਾ ਲਿਆਂਦਾ। ਨਾਲ ਹੀ ਸੰਤ ਭਾਈ ਕੱਟੂ ਸ਼ਾਹ ਬੈਠੇ ਸਨ।
ਬੈਠੇ ਸਨ।
ਉਹਨਾਂ ਨੇ ਸੰਗਤਾਂ ਪਾਸੋਂ ਥੋੜ੍ਹਾ ਸ਼ਹਿਦ ਮੰਗਿਆ, ਪਰ ਸੰਗਤਾਂ ਨੇ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਇਹ ਸਿਰਫ ਗੁਰੂ ਜੀ ਵਾਸਤੇ ਹੈ। ਜਦੋਂ ਸੰਗਤਾਂ ਨੇ ਸ਼ਹਿਦ ਗੁਰੂ ਜੀ ਨੂੰ ਭੇਂਟ ਕੀਤਾ ਤਾਂ ਇਹ ਪੂਰਾ ਕੀੜੀਆਂ ਨਾਲ ਭਰਿਆ ਸੀ।
ਕੀੜਿਆਂ ਨੂੰ ਭਰਿਆ ਸੀ।
ਗੁਰੂ ਸਾਹਿਬ ਨੇ ਸੰਗਤ ਨੂੰ ਪੁੱਛਿਆ ਕਿ ਕਿਸੇ ਵੀ ਵਿਅਕਤੀ ਨੇ ਉਹਨਾਂ ਕੋਲੋਂ ਸ਼ਹਿਦ ਮੰਗਿਆ ਸੀ? ਸੰਗਤ ਗੁਰੂ ਸਾਹਿਬ ਦੇ ਸਾਹਮਣੇ ਝੁਕੀ ਅਤੇ ਉਹਨਾਂ ਨੂੰ ਸਾਰੀ ਕਹਾਣੀ ਦੱਸ ਦਿੱਤੀ। ਗੁਰੂ ਜੀ ਨੇ ਕਿਹਾ ਕਿ ਵਾਪਸ ਜਾਓ ਅਤੇ ਭਾਈ ਕੱਟੂ ਸ਼ਾਹ ਨੂੰ ਸ਼ਹਿਦ ਦੇਣ ਤੋਂ
ਬਾਅਦ।
ਸ਼ਹਿਦ ਦੇਣ ਤੋਂ ਬਾਅਦ ਉਹ ਇਸ ਨੂੰ ਸਵੀਕਾਰ ਕਰਨਗੇ। ਜਦੋਂ ਗੁਰੂ ਸਾਹਿਬ ਇੱਥੇ ਸਨ, ਉਦੋਂ ਬਾਦਸ਼ਾਹ ਜਹਾਂਗੀਰ ਵੀ ਆਏ ਸਨ। ਉਹ ਗੁਰੂ ਸਾਹਿਬ ਨੂੰ ਮਿਲਿਆ ਅਤੇ ਦੋਵੇਂ ਇੱਕ ਦੂਜੇ ਨਾਲ ਚੰਗੀ ਸਮਝ ਸੀ। ਉਹ ਦੋਵੇਂ ਸ਼ਿਕਾਰ ਲਈ ਗਏ। ਜਦੋਂ ਕਿ ਹੰਟਿੰਗ ਬਾਦਸ਼ਾਹ ਪਿਆਸ ਮਹਿਸੂਸ ਕਰ ਰਿਹਾ ਸੀ। ਗੁਰੂ ਸਾਹਿਬ ਨੇ ਇੱਕ ਥਾਂ ਗੁਰਦੁਆਰਾ ਸਾਹਿਬ ਦੇ ਨੇੜੇ ਬਰਛੇ ਨਾਲ ਮਾਰਿਆ, ਪਾਣੀ ਬਾਹਰ ਆਉਣਾ ਸ਼ੁਰੂ ਹੋ ਗਿਆ ਅਤੇ ਬਾਦਸ਼ਾਹ ਨੇ ਆਪਣੀ ਪਿਆਸ ਬੁਝਾਈ।
ਪਾਣੀ ਬਾਹਰ।
ਇਹ ਇੱਥੇ ਦਾ ਇਤਿਹਾਸ ਹੈਗਾ ਜੀ। ਇੱਧਰੋਂ ਐਂਟਰ ਕਰਾਂਗੇ ਅਸੀਂ ਪੌੜੀਆਂ ਤੋਂ। ਉੱਪਰ ਹੈਗਾ ਰੂਮ ਤਿੰਨ ਔਰ ਚਾਰ। ਇੱਕ 'ਚ ਬੈੱਡ ਲੱਗਿਆ ਹੈਗਾ, ਇੱਕ 'ਚ ਨਹੀਂ ਲੱਗਿਆ ਹੈਗਾ। ਥੱਲੇ ਵੀ ਕੱਪੜੇ ਵਿਛਾ ਲਾਂਗੇ। ਵਾਹਿਗੁਰੂ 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 ਗੁਰੂ ਵਾਹਿਗੁਰੂ ਵਾਹਿਗੁਰੂ। ਆਹ ਰੂਮ ਨੰਬਰ ਤਿੰਨ ਤੇ ਇੱਧਰ ਰੂਮ ਚਾਰ। ਵਾਹਿਗੁਰੂ ਜੀ ਕੀ ਫਤਿਹ। ਦੀਵਾਨ ਵੀ ਸ਼ੁਰੂ ਹੋ ਗਿਆ ਅੰਦਰ। ਦੀਵਾਨ ਜਿਹੜਾ ਹੈਗਾ ਸ਼ੁਰੂ ਹੋ ਚੁੱਕਾ ਹੈਗਾ। ਚਾਹ ਦਾ ਲੰਗਰ ਥੱਲੇ ਚੱਲ ਰਿਹਾ, ਬੀਬੀਆਂ ਚਾਹ ਪੀ ਰਹੀਆਂ ਗੁਰੂ ਘਰ 'ਚ। ਪਾਠ ਸ਼ੁਰੂ ਹੋ ਗਿਆ ਗੁਰੂ ਘਰ ਦੇ ਵਿੱਚ ਤੇ ਹੁਣ ਅਸੀਂ ਨਹਾ ਧੋ ਕੇ ਉੱਥੇ ਦੀਵਾਨ 'ਚ ਸ਼ਾਮਲ ਹੋਵਾਂਗੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਆਮ ਰਾਜੇ ਵੀ ਥਾਨ ਸੁਹਾਵਾ, ਰਾਮ ਰਾਜੇ ਸਿੱਖੀ ਤਾਲ ਥਾਏ ਪਈ ਕੀ ਕਾਲ ਥਾਏ ਪਈ ਹਰ ਆਵਾ ਰਾਵਾ ਤੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਸਿੱਖਾਂ ਕੀ ਘਾਲ ਥਾਏ ਪਈ। ਹਰ ਨਾਮ ਤੇ ਆਵਾ, ਨਾਮ ਤੇ ਆਵਾ, ਨਾਨਕ ਸਤਿਗੁਰ ਪੂਜਿਆ।
ਨਾਨਕ ਸਤਿਗੁਰ ਪੂਜਿਆ, ਹਰ ਪੂਜ ਕਰਾਵਾ, ਪੂਜ ਕਰਾਵਾ, ਪੂਜ ਕਰਾਵਾ, ਪੂਜ ਕਰਾਵਾ। ਜਾਏ ਬਹੇ ਮੇਰਾ ਸਤਿਗੁਰੂ ਓ ਥਾਨ ਸੁਹਾਵਾ, ਰਾਮ ਰਾਜੇ ਥਾਨ ਸੁਹਾਵਾ, ਰਾਮ ਰਾਜੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਵੇਰ ਦਾ ਟਾਈਮ ਹੈਗਾ। ਮਹਾਰਾਜ ਦਾ ਅੰਦਰ ਜਿਹੜਾ ਦੀਵਾਨ ਸੀ ਸਮਾਪਤ ਹੋ ਚੁੱਕਾ। ਹੁਣ ਸਾਢੇ ਛੇ ਵਜੇ ਦਾ ਟਾਈਮ ਹੈ। ਲੰਗਰ 'ਚ ਦੇਖਦੇ ਹਾਂ ਵੀ ਕਿਆ ਹੈਗਾ ਹਿਸਾਬ ਕਿਤਾਬ। ਰਾਤ ਪ੍ਰਸ਼ਾਦਾ ਪਾਣੀ ਛਕ ਲਿਆ ਸੀਗਾ ਲੰਗਰ 'ਚ। ਇਹ ਲੰਗਰ ਹਾਲ ਹੈਗਾ। ਦਾਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ, ਤਿਸ ਠਾਕੁਰ ਕੋ ਰਖ ਮਨ ਮਾਹੇ। ਇੱਧਰ ਜਿਹੜਾ ਹੈਗਾ ਲੰਗਰ ਹੈਗਾ, ਚਾਹ ਦਾ ਲੰਗਰ ਚੱਲ ਰਿਹਾ ਸਵੇਰੇ। ਇੱਧਰ ਸਾਹਮਣੇ ਭਾਂਡੇ ਧੋਂਦੇ ਧੋਏ ਜਾਂਦੇ ਨੇ ਤੇ ਉਹ ਸਾਹਮਣੇ ਭਾਂਡੇ ਰੱਖੇ ਹੋਏ ਨੇ। ਉੱਥੇ ਆਰ ਓ ਸਿਸਟਮ ਵੀ ਲੱਗਿਆ ਹੈਗਾ ਪਾਣੀ ਦਾ, ਪਾਣੀ ਤੁਸੀਂ ਆਰ ਓ ਸਿਸਟਮ ਤੋਂ ਲੈ ਸਕਦੇ ਹੋ। ਤੇ ਇੱਧਰ ਲੰਗਰ ਬੀਬੀਆਂ ਸੇਵਾ ਕਰਦੀਆਂ ਲੰਗਰ ਦੇ ਵਿੱਚ। ਇੱਧਰ ਪੂਰੀਆਂ ਬਣ ਰਹੀਆਂ। ਅੱਜ ਪੂਰੀਆਂ ਦਾ ਲੰਗਰ ਚੱਲੇਗਾ ਇੱਥੇ। ਪੂਰੀਆਂ ਜਿਹੜੀਆਂ ਹੈਗੀਆਂ ਬਣ ਰਹੀਆਂ। ਅੱਜ ਪੂਰੀਆਂ ਦਾ ਲੰਗਰ ਚੱਲੇਗਾ। ਹਾਲਾਂਕਿ ਪੂਰੀਆਂ ਦਾ ਲੰਗਰ ਉੱਥੇ ਵੀ ਸੀਗਾ ਪਰਮਪਿਲਾ ਦੇ ਵਿੱਚ, ਪਰਮਪਿਲਾ ਔਰ ਇਹਦੇ ਵਿੱਚ ਪੂਰੀਆਂ ਛੋਲੇ ਦਾ ਸਵੇਰੇ ਲੰਗਰ ਸੀਗਾ। ਇੱਥੇ ਪੂਰੀਆਂ ਛੋਲੇ ਦਾ ਲੰਗਰ ਚੱਲਦਾ ਤਕਰੀਬਨ ਤਕਰੀਬਨ ਸਵੇਰੇ ਸਵੇਰੇ। ਤੇ ਚਾਹ ਜਿਹੜੀ ਹੁੰਦੀ ਉਹ ਨਮਕੀਨ ਬਣਦੀ ਆ ਇੱਥੇ, ਮਿੱਠੀ ਚਾਹ ਨਹੀਂ ਬਣਦੀ। ਬਹਿ ਜਾ,
ਸਮਾਨ ਲੋਡ ਕਰ ਲਈ, ਫਿਰ ਪ੍ਰਸ਼ਾਦਾ ਛਕ ਲਿਆ ਠੀਕ ਹੈ।
ਉਹ ਨਾ ਹਲੇ ਪੱਗ ਬੰਨ ਰਹੇ, ਬਹਿ ਜਾ ਦੋ ਮਿੰਟ ਬਹਿ ਜਾ, ਪੱਗ ਬੰਨ ਰਹੇ ਉਹ। ਇਹ ਲੰਗਰ ਹਾਲ ਹੈਗਾ। ਰਾਤ ਇੱਥੇ ਪ੍ਰਸ਼ਾਦਾ ਪਾਣੀ ਛਕਿਆ ਸੀ ਅਸੀਂ। gurdwara shadi marg Pulwama ਦਾ ਇਹ ਲੰਗਰ ਹੈਗਾ। ਹੁਣ ਅਸੀਂ ਗੱਡੀ ਸਮਾਨ ਲੋਡ ਕਰਾਂਗੇ ਤੇ ਪੂਰੀਆਂ ਛੋਲੇ ਦਾ ਲੰਗਰ ਜਿਹੜਾ ਹੈਗਾ ਤਿਆਰ ਹੋ ਰਿਹਾ ਹੈਗਾ।
ਪਿਆਰ ਭਰੀ ਸਤਿ ਸ੍ਰੀ ਅਕਾਲ। ਰਾਤ ਅਸੀਂ ਇੱਥੇ ਪਹੁੰਚ ਗਏ ਸੀਗੇ, ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼ਾਦੀ ਮਾਰਗ ਪੁਲਵਾਮਾ ਦੇ ਵਿੱਚ ਹੈਗਾ ਇਹ ਗੁਰਦੁਆਰਾ। ਰਾਤ ਅਸੀਂ ਇੱਥੇ ਪਹੁੰਚ ਗਏ ਸੀਗੇ ਤੇ ਅਸੀਂ ਇੱਥੇ ਕਮਰਾ ਲੈ ਲਿਆ ਸੀ। ਪਿੱਛੇ ਸ਼੍ਰੀ ਹਰਗੋਬਿੰਦ ਨਿਵਾਸ ਹੈਗਾ, ਇੱਥੇ ਰੁਕੇ ਸੀਗੇ ਰਾਤ ਤੇ ਦਰਸ਼ਨ ਮੇਲੇ ਅਸੀਂ ਕਰ ਲਏ, ਲੰਗਰ ਪ- ਪ੍ਰਸ਼ਾਦਾ ਪਾਣੀ ਛਕ ਲਿਆ ਹੈਗਾ। ਤੇ ਇੱਥੋਂ ਅਸੀਂ ਹੁਣ ਅੱਜ ਨਿਕਲਾਂਗੇ ਪੁੰਛ ਦੇ ਵਿੱਚ, ਜਿੱਥੇ ਸੰਤਾਂ ਮਹਾਂਪੁਰਖਾਂ ਦਾ ਗੁਰਦੁਆਰਾ ਹੈਗਾ ਨੰਗਾਲੀ ਸਾਹਿਬ। ਤੇ ਜਿਹੜੀ ਲੋਕਲ ਸੰਗਤ ਹੈਗੀ ਉਹਨਾਂ ਨੇ ਇੱਥੇ ਦੱਸਿਆ ਹੈਗਾ ਕਿ ਇੱਥੇ ਇੱਕ ਹੋਰ ਗੁਰਦੁਆਰਾ ਹੈਗਾ ਜਿਹੜਾ ਕਿ ਚਾਰ ਕਿਲੋਮੀਟਰ ਬਾਅਦ ਚਾਰ ਕਿਲੋਮੀਟਰ ਬਾਅਦ ਹੈਗਾ ਇੱਥੋਂ, ਜਿ- ਜਿਸ ਗੁਰਦੁਆਰੇ ਦਾ ਨਾਂ ਹੈਗਾ ਖੂਹ ਸਾਹਿਬ। ਹੁਣ ਅੱਜ ਅਸੀਂ ਗੁਰਦੁਆਰਾ ਖੂਹ ਸਾਹਿਬ ਦੇ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਅਸੀਂ ਪੁੰਛ ਨਿਕਲਾਂਗੇ। ਚੱਲ ਕੇ ਕਰਦੇ ਹਾਂ ਦਰਸ਼ਨ। ਧੰਨਵਾਦ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੀ ਸਪਰਿੰਗ ਖੂਹ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਇੱਥੇ ਲੱਗਿਆ ਤਾਂ ਫਟਾ ਜਿਹਾ ਬੋਰਡ ਹੈ।
ਤੇ ਖਾਈ ਜਾਓ, ਜਿੱਥੇ ਤੱਕ ਜਾਓਗੇ ਆਪਾਂ ਲੈ ਕੇ ਜਾਵਾਂਗੇ।
ਇੱਧਰ ਝੁੰਗੀ ਚੌਂਪੜੀ ਹੈਗੀ ਹੈ ਤੇ ਇੱਧਰ ਗੱਡੀ ਖੜਾਈ ਹੈ। ਅਸੀਂ ਇਹ ਚੈੱਕ ਕਰ ਰਹੇ ਹਾਂ ਰਸਤਾ ਜੰਗਲ 'ਚ ਹੈਗਾ ਵੀ ਅੱਗੇ ਗੱਡੀ ਕਿੱਥੇ ਤੱਕ ਜਾਏਗੀ, ਕਿਉਂਕਿ ਪੈਦਲ ਘੱਟ ਤੋਂ ਘੱਟ ਤੁਰਨਾ ਲੱਗੇ, ਇਸ ਚੀਜ਼ ਦੀ ਅਸੀਂ ਸੋਚ ਰਹੇ ਹੈਗੇ ਆ। ਜੰਗਲ 'ਚ ਸਾਰਾ ਹਿਸਾਬ ਕਿਤਾਬ ਹੈਗਾ, ਇਹ ਜੰਗਲ ਹੈਗਾ ਸਾਰਾ ਦਾ ਸਾਰਾ। ਬਾਕੀ ਅੱਗੇ ਚੱਲ ਕੇ ਦੇਖਦੇ ਹਾਂ ਕਿੱਦਾਂ ਦਾ ਹਿਸਾਬ ਕਿਤਾਬ ਹੈ। ਬਾਕੀ ਜੰਗਲ ਸਾਰਾ ਏਰੀਆ ਹੈਗਾ, ਇਹ ਸਾਰਾ ਜੰਗਲ ਏਰੀਆ, ਕੱਚਾ ਰਸਤਾ, ਚਾਰੇ ਪਾਸੇ ਚਾਰੇ ਪਾਸੇ ਪੇੜ ਹੀ ਪੇੜ, ਜੰਗਲ। ਅੱਗੇ ਕਿੰਨਾ ਘਣਾ ਜੰਗਲ ਹੋਏਗਾ ਕਹਿ ਨਹੀਂ ਸਕਦੇ। ਇੱਧਰ ਅਸੀਂ ਗੱਡੀ ਖੜੀ ਕਰੀ ਹੈ, ਹੁਣ ਇੱਥੋਂ ਅੱਗੇ ਤੁਰਾਂਗੇ, ਜਿੱਥੇ ਤੱਕ ਗੱਡੀ ਜਾਏਗੀ ਉੱਥੇ ਤੱਕ ਜਾਵਾਂਗੇ, ਅੱਗੇ ਫਿਰ ਪੈਦਲ ਤੁਰਾਂਗੇ। ਇਹ ਜੰਗਲ ਦਾ ਹੈਗਾ ਜੀ ਰਸਤਾ
ਬਣਾ ਲਿਓ ਇਹਦੀ ਵੀਡੀਓ।
ਤੇ ਚਾਰੇ ਪਾਸੇ ਜੰਗਲ ਹੀ ਜੰਗਲ ਹੈ, ਚਾਰੇ ਪਾਸੇ ਜੰਗਲ ਹੀ ਜੰਗਲ ਹੈਗਾ ਚਾਰੇ ਪਾਸੇ। ਕੱਚੀ ਰੋਡ ਜਾਰੀ ਹੈ, ਇਹ ਇਹ ਕੱਚਾ ਹੈਗਾ ਰਸਤਾ। ਗੱਡੀ ਦਾ ਕੁਝ ਕਹਿ ਨਹੀਂ ਸਕਦੇ ਵੀ ਕਿੱਥੇ ਤੱਕ ਅਸੀਂ ਗੱਡੀ ਲਿਜਾ ਸਕਦੇ ਹਾਂ।
ਚੱਲ ਬਾਹਰ।
ਇਹ ਸਾਰਾ ਜੰਗਲ ਹੈਗਾ, ਟੋਟਲੀ ਜੰਗਲ, ਇਹ ਟੋਟਲੀ ਸਾਰਾ ਜੰਗਲ ਹੈਗਾ ਜੀ। ਚਾਰੇ ਪਾਸੇ ਜਿਹੜਾ ਹੈਗਾ ਜੰਗਲ ਹੀ ਜੰਗਲ, ਜੰਗਲ ਹੀ ਜੰਗਲ, ਜੰਗਲ ਹੀ ਜੰਗਲ।
ਦੋ ਕੁ ਕਿਲੋਮੀਟਰ
ਆਸ-ਪਾਸ ਕੋਈ ਸੜਕ ਨਹੀਂ, ਕੁਛ ਨਹੀਂ, ਕੋਈ ਆਬਾਦੀ ਨਹੀਂ, ਕੁਛ ਨਹੀਂ।
ਹੋਰ ਕੁਝ ਨਹੀਂ, ਗੱਡੀ ਦਾ ਥੱਲੇ ਨਾ ਲੱਗੇ ਗੱਡੀ, ਬਸ ਹੋਰ ਕੁਝ ਨਹੀਂ। ਟੈਂਕੀ ਟੂੰਕੀ ਲੱਗਣ ਦਾ ਡਰ।
ਹਾਂ, ਗੱਡੀ ਗੱਡੀ ਥੱਲੇ ਲੱਗਣ ਦਾ ਜਿਹੜਾ ਖਤਰਾ ਹੈਗਾ, ਟੈਂਕੀ ਬਚਾ ਕੇ ਰੱਖਣੀ ਗੱਡੀ ਦੀ, ਕਿਉਂਕਿ ਆ ਇੱਧਰ ਨੂੰ ਪਲੇਨ ਨੂੰ ਚੜਾ ਦੀ ਹਰੇ ਰਸਤੇ ਨੂੰ।
ਇੰਨੇ ਨਹੀਂ ਲੱਗਦੀ ਜ਼ਿਆਦਾ ਖੱਡੇ ਪਲੇਨ ਨੂੰ ਚੜਾ ਲੈਣਾ।
ਇੱਧਰ ਚੜਾਉ।
ਹਾਂ, ਇੱਧਰ ਨੂੰ ਚੜਾ ਲੈ।
ਗੱਡੀ ਇੱਧਰ ਨੂੰ ਚਲਾ ਲੈ, ਜਿੱਥੇ ਤੱਕ ਗੱਡੀ ਜਾਏਗੀ ਲੈ ਕੇ ਜਾਵਾਂਗੇ ਤੇ ਫਿਰ ਅੱਗੇ ਪੈਦਲ ਯਾਤਰਾ ਕਰਾਂਗੇ।
ਜਹਾਂਗੀਰ ਨੂੰ ਖਾਲੀ ਕੱਢਿਆ ਸੀ।
ਅੱਜ ਦਾਦ ਦੀ ਲੱਤ ਵੀ ਬੜੀ ਦੁਖ ਰਹੀ ਹੈ ਔਰ ਉੱਪਰ ਤੇ ਸਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਨੇ ਨੇ।
ਅੱਗੇ ਤੇ ਅੱਗੇ ਤੇ
ਦੇਖੋ ਮਹਾਰਾਜ ਕਿੱਦਾਂ ਦਰਸ਼ਨ ਕਰਾਉਂਦੇ ਨੇ ਸਾਨੂੰ। ਚੱਲ ਕੇ ਕਰਦੇ ਹਾਂ ਦਰਸ਼ਨ। ਲੰਬਾ ਰਸਤਾ ਹੈਗਾ ਹਾਲੇ ਵੀ, ਸਾਰੀ ਵੀਡੀਓ ਬਣਾਉਣੀ ਵੀ ਮੁਸ਼ਕਲ ਹੈ। ਮੈਕਸੀਮਮ ਵੀਡੀਓ ਬਣਾਵਾਂਗੇ ਤੁਹਾਡੇ ਲਈ।
ਹਾਂਜੀ।
ਚਾਰੇ ਪਾਸੇ ਜੰਗਲ ਹੈਗਾ, ਇਹ ਕੱਚਾ ਰਸਤਾ ਜਾ ਰਿਹਾ।
ਹਾਂ,
ਗੱਡੀ ਇਸੇ ਤੇ ਜਿੱਥੇ ਤੱਕ ਜਾਂਦੀ ਹੈ ਲੈ ਕੇ ਜਾਵਾਂਗੇ।
ਬਹੁਤ ਘਣਾ ਜੰਗਲ ਹੈ।
ਚਾਰੇ ਪਾਸੇ ਜੰਗਲ ਹੀ ਜੰਗਲ, ਚਾਰੇ ਪਾਸੇ ਜੰਗਲ ਹੀ ਜੰਗਲ।
ਇੱਥੇ ਗੁਰੂ ਹਰਗੋਬਿੰਦ ਸਾਹਿਬ ਜਹਾਂਗੀਰ ਤੋਂ ਆਏ ਸੀ
ਆਲੇ ਦੁਆਲੇ ਵੀ ਨਿਗਾਹ ਰੱਖਿਓ ਜੀ,
ਹੈ।
ਤੇ ਗੁਰੂ ਹਰਗੋਬਿੰਦ
ਆਲੇ ਦੁਆਲੇ ਵੀ ਨਿਗਾਹ ਰੱਖਿਓ
ਹਾਂ, ਆਲੇ ਦੁਆਲੇ ਵੀ ਨਿਗਾਹ ਰੱਖਣੀ ਹੈ ਬਾਈ।
ਜਹਾਂਗੀਰ ਨੇ
ਕਿਤੇ ਕੋਈ ਜਾਨਵਰ।
ਕੋਈ ਵੈਸੇ
ਬਹੁਤ
ਕੋਈ ਨੀ, ਕੁਛ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਦਿਨ ਚ ਨਹੀਂ ਆਉਂਦੇ ਇਹ।
ਗੱਡੀ ਗੱਡੀ ਤੇ ਗੱਡੀ ਗੱਡੀ ਦੇਖ ਕੇ ਵੈਸੇ ਕੋਈ ਜਾਨਵਰ ਜਿਹੜਾ ਨਹੀਂ ਆਉਂਦਾ ਹੈਗਾ, ਕੋਈ ਹਮਲਾ ਨਹੀਂ ਕਰਦਾ ਹੈਗਾ।
ਪਾਣੀ ਆਇਆ ਤੇ ਅਸੀਂ ਉਸ ਜਗ੍ਹਾ ਤੇ ਜਾ ਰਹੇ ਹਾਂ ਜਿੱਥੇ ਉਹਨਾਂ ਨੇ ਪਾਣੀ
ਬਾਕੀ ਤੇਂਦੂਏ ਦਾ ਕੁਝ ਕਹਿ ਨਹੀਂ ਕਹਿੰਦਾ, ਤੇਂਦੂਆ ਬੜਾ ਫਾਸਟ ਹੁੰਦਾ ਹੈਗਾ।
ਤਿਆਰ ਕਰਿਆ, ਪਾਣੀ ਨਿਕਲਿਆ ਜਿੱਥੇ ਉਸ ਜਗ੍ਹਾ ਤੇ
ਤੇਂਦੂਆ ਨਹੀਂ ਆਇਆ।
ਕੋਈ ਪਤਾ ਥੋੜਾ ਤੇ ਤੇਂਦੂਆ ਹੋਏਗਾ ਕਿ ਨਹੀਂ ਹੋਏਗਾ।
ਬਹੁਤ ਹੀ ਭਾਰੀ ਜੰਗਲ, ਪੰਜ ਕਿਲੋਮੀਟਰ ਦਾ ਰਸਤਾ ਹੈ,
ਜੇ ਹੁੰਦਾ ਉਹ ਤਾਂ ਲਿਖਿਆ ਵਾ ਹੁੰਦਾ।
ਹਾਂ, ਵੈਸੇ ਚਾਂਸ ਘੱਟ ਹੈਗਾ।
ਸਿਰਫ ਜੰਗਲੀ ਰਸਤਾ,
ਚਾਂਸ ਉਰੇ ਨਹੀਂ ਆਇਆ ਤੇਂਦੂਆ, ਐਨੇ ਜਿਹੇ ਏਰੀਏ ਚ ਨਹੀਂ ਰਹਿੰਦਾ ਤੇਂਦੂਆ।
ਉੱਚ ਨਹੀਂ ਹੈ, ਸੜਕ ਨਹੀਂ ਹੈ ਵਹਾਂ ਤੇ, ਬਿਲਕੁਲ ਕੱਚਾ ਰਸਤਾ।
ਇਹ ਇਹ ਗਵਰਨਮੈਂਟ ਲੈਂਡ ਹੈ ਇੱਕ ਕਿਸੇ ਦੀ ਹੈ ਨਾ?
ਇਹ ਤਾਂ ਜੀ ਦੇਖੋ ਜੰਗਲ ਹੈਗਾ, ਸਰਕਾਰੀ ਜੰਗਲ ਹੈ।
ਆਹੋ, ਗਵਰਨਮੈਂਟ ਲੈਂਡ ਹੈ।
ਹਾਂ ਜੀ, ਫੋਰੈਸਟ ਲੈਂਡ ਹੈ, ਫੋਰੈਸਟ ਲੈਂਡ।
ਲਾ ਨਿਆਣੇ ਖੇਲ ਕ੍ਰਿਕਟ ਖੇਲਦੇ ਹੋਣੇ ਉਹਨਾਂ ਦੇ, ਵਿਕਟਾਂ ਗੜੀਆਂ ਵੀ ਆ।
ਹਾਂ, ਔਰ ਕ੍ਰਿਕਟ ਖੇਲ ਕੇ ਗਿਆ ਮੈਂ, ਦੇਖ ਲਈ ਵਿਕਟਾਂ ਗੱਡੀ।
ਪਿੱਛੇ ਇੱਕ ਬੰਦੇ ਨੂੰ ਬੈਠਣਾ ਹੀ ਪੈਣਾ, ਉਹ ਸਾਡਾ ਸਮਾਨ ਪਿਆ।
ਉਹ ਅੰਦਰ ਉੱਥੇ ਕਿਆ ਨਜ਼ਰ ਆ ਰਿਹਾ ਦੂਰ?
ਹਾਂ,
ਉਹ ਪਿੱਛੇ ਤਾਂ ਉੱਥੇ ਉੱਥੇ ਕਿਤੇ ਨਜ਼ਰ ਆ ਰਿਹਾ ਕੁਝ,
ਮੈਂ ਚੱਲ ਰਹੀ ਯੋਗਾ।
ਕਿਆ ਕੁਛ ਨਹੀਂ ਹੈ।
ਜਾਨਵਰ ਹਨ।
ਮੈਨੂੰ ਲੱਗਿਆ ਇੱਧਰ ਉੱਥੇ ਬੈਠਾ ਨਾ ਜਾਨਵਰ, ਮੈਂ ਤਾਂ ਹੀ ਕਹਾ ਉੱਥੇ ਕੁਝ ਹੈ।
ਹਾਂ ਹਾਂ, ਉਹ ਆਪਾਂ ਸਾਹਮਣੇ ਉੱਥੇ ਮੈਂ ਵੀ ਦੇਖਦਾ ਉਧਰ ਨੂੰ, ਮੈਂ ਵੀ ਦੇਖਦਾ।
ਬੈਠਾ ਤਾਂ
ਹਾਂ, ਪਰ ਹਿੱਲਿਆ ਨਹੀਂ ਹੈਗਾ, ਪਰ ਉਹ ਦੇਖਦਾ, ਮੈਂ ਵੀ ਦੇਖਦਾ ਉਧਰ ਨੂੰ ਦੇਖਦਾ,
ਹਾਂ, ਉਹ ਹਿੱਲਿਆ ਨਹੀਂ ਹੈਗਾ, ਦੂ ਦੂਰ ਦੂਰ ਬੈਠਾ ਤਾਂ ਉਹ ਜੰਗਲ ਦੇ ਵਿੱਚ। ਮੈਂ ਕਹਾ ਕਿਆ ਚੀਜ਼ ਨਜ਼ਰ ਆ ਰਹੀ ਹੈ।
ਜੰਗਲ 'ਚ ਹਰ ਤਰ੍ਹਾਂ ਦਾ ਜਾਨਵਰ ਹੈ ਇੱਥੇ, ਚੀਤੇ।
ਮੈਂ ਵੀ ਉਧਰ ਹੀ ਦੇਖਦਾ ਤਾਂ।
ਹੋ ਨਾ ਚੇਤਾ ਚੁੱਤਾ ਕੁਛ ਨਹੀਂ ਹੈ ਉਰੇ,
ਉਹ ਵੀਡੀਓ 'ਚ ਨਹੀਂ ਆ ਪਾਇਆ, ਉਹ ਵੀਡੀਓ 'ਚ ਨਹੀਂ ਆ ਪਾਇਆ, ਉਹ ਦੂਰ ਤਾਂ ਪਿੱਛੇ ਤਾਂ ਉਹ
ਉਹ ਯਾਰ ਇੰਨਾ ਕੁਛ ਨਹੀਂ ਹੈਗਾ ਇੰਨਾ।
ਐਸਾ ਕੁਛ ਨਹੀਂ ਹੈਗਾ ਇੱਥੇ
ਉਹ
ਉਹ ਨਹੀਂ ਤਾਂ ਹੈ ਤਾਂ
ਐ ਤਾਂ ਐ ਤਾਂ ਜੰਗਲ ਐ ਤਾਂ ਹੋਊਗਾ, ਐ ਹੋਣ ਦੇਣਾ ਜਾਣੀ ਕਿ
ਯਾਰ। ਕੁੱਤਾ ਕੱਤਾ ਹੋਣਾ ਕੋਈ,
ਹੁਣ ਇਹ ਥੋੜੋ ਕਿ ਐਵੇਂ ਭੱਜੇ ਫਿਰਦੇ ਆ, ਕੋਈ ਹੋਊਗਾ ਇੱਕ ਅੱਧਾ।
ਜੇ ਭਾਲੂ ਹੁੰਦਾ, ਚੀਤਾ ਹੁੰਦਾ, ਉਹਦਾ ਲਿਖਿਆ ਵਾ ਹੁੰਦਾ ਵੀ ਉਰੇ ਚੀਤਾ ਵੀ ਹੈ, ਭਾਲੂ ਵੀ ਹੈ।
ਸਰਕਾਰ ਸਕੂਲ ਸਰਕਾਰ ਨੂੰ ਕੋਈ ਮਤਲਬ ਨਹੀਂ।
ਸਰਕਾਰ ਨੂੰ ਕੋਈ ਮਤਲਬ ਨਹੀਂ,
ਨਾ ਲਿਖਿਆ ਵਾ ਹੁੰਦਾ ਜੀ।
ਸੱਜੇ ਸੱਜੇ ਹੱਥ ਨੂੰ ਰਸਤਾ ਦੱਸ ਰਿਹਾ,
ਆਪ ਆਪਣੀ ਉਹ ਹੈ।
ਆ ਕੱਚਾ ਰਸਤਾ ਹੀ ਆ ਬਸ।
ਆਹ ਰਸਤਾ ਦੱਸ ਰਿਹਾ।
ਇਹਦੇ 'ਚ ਨਾ ਵਿੱਚ ਨੂੰ ਨਾ ਕੱਢੀ, ਸਾਈਡ ਨੂੰ ਕੱਢਣੀ ਪਊ ਕਿਉਂਕਿ
ਨਾ ਨਾ, ਸਾਈਡ ਤੇ ਨਹੀਂ ਨਿਕਲਣੀ,
ਸਾਈਡ ਵੀ ਦੇਖਣੀ ਪੈਣੀ,
ਇੱਧਰਲੇ ਪਾਸੇ ਤੇ ਕੱਢ। ਮੈਂ ਕਹਿੰਦਾ
ਵਿੱਚ ਮੈਂ ਨਹੀਂ ਨਿਕਲੂਗੀ।
ਮੈਂ ਵਿੱਚ ਲੈ ਲੈਣੇ ਆ।
ਨਿਕਲ ਜੂਗੀ ਵਿੱਚ ਤੇ, ਇੰਨੀ ਹੈਗੀ ਹਾਈਟ ਗੱਡੀ ਦੀ।
ਹਾਂ ਹਾਂ, ਨਿਕਲ ਜੂ। ਹਾਂ ਹਾਂ, ਹੈਗੀ ਆ।
ਹਾਂਜੀ ਹਾਂਜੀ, ਬਹੁਤ ਹੈ।
ਹਾਂ, ਫੇਰ ਠੀਕ ਹੈ ਬਾਈ।
ਉਹ ਸੈਂਟਰ ਮਾ ਨਹੀਂ ਨਾ ਬਣੇਗੇ ਟਾਇਰ, ਉਹ ਸਾਈਡ ਸਾਈਡ ਤੇ ਰਹੋਗੇ।
ਵਾਹ ਧਰਤੀ ਮਾਤਾ।
ਲੋ ਬਾਈ,
ਵਾਹ,
ਜੰਗਲ 'ਚ ਪਹੁੰਚ ਗਏ।
ਇੱਥੇ ਤੱਕ ਅੱਗੇ ਦੇਖਣਾ
ਮੈਨੂੰ ਨੀ ਲੱਗਦਾ ਵੀ ਅੱਗੇ ਜਾਊਗੀ।
ਜ਼ਿਆਦਾ ਸੰਘਣਾ ਜੰਗਲ ਹੈ। ਅੰਦਰ ਹਨੇਰਾ ਹੈ,
ਦੇਖਣਾ ਨਹੀਂ ਬਣੀ।
ਪੰਜ ਦੋ ਪੰਜ ਮਿੰਟ ਰੁਕ ਕੇ ਨਿਕਲੇ, ਦੋ ਤਿੰਨ ਮਿੰਟ ਰੁਕ ਕੇ ਜੀ, ਦੋ ਮਿੰਟ ਮਿੰਟ ਰੁਕ ਕੇ ਨਿਕਲੇ।
ਰੁਕ ਜਾਓ, ਰੁਕ ਜਾਓ, ਦੋ ਮਿੰਟ ਰੁਕ ਜਾਓ। ਪਹਿਲਾਂ ਵਾਚ ਕਰੋ ਚਾਰੇ ਪਾਸੇ ਕਿਆ ਹੈ ਹਿਸਾਬ ਕਿਤਾਬ।
ਆ ਕੁਛ ਨਹੀਂ ਹੈ ਯਾਰ।
ਨਾ ਨਾ, ਕੁਝ ਨਹੀਂ ਹੈ।